ਅੱਜ ਜਗਰਾਉਂ ਡਾਈਟ ਵਿੱਚ ਗ੍ਰੀਨ ਮਿਸ਼ਨ ਪੰਜਾਬ ਵੱਲੋਂ ਕੁਦਰਤ ਦੇ ਪਿੰਡ ਵਿਖੇ ਇੱਕ ਮੇਲਾ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਨਰੇਸ਼ ਵਰਮਾ ਜੀ ਨੇ ਸਾਰਾ ਕੁਝ ਦੱਸਤਾ ਹੈ। ਮੈਂ ਤਾਂ ਕੇਵਲ ਟਰੀ, ਦਰਖਤ, ਬ੍ਰਿਖਾਂ ਤੇ ਹੀ ਗੱਲ ਕਰਨੀ ਚਾਹੁੰਦਾ। ਐਸਾ ਇਨਸਾਨ ਅਹਿਸਾਨ ਕਰਦਾ ਹੈ ਕਿ ਮੈਂ ਬ੍ਰਿਕਸ਼ ਲਾਇਆ ਆਪਣੇ ਪਰਿਵਾਰ ਦਾ। ਅਹਿਸਾਨ ਕਰਦਾ ਹੈ ਇਨਸਾਨ ਕਿ ਮੇਰਾ ਪੁੱਤ ਹੈ, ਮੇਰੀ ਧੀ ਹੈ, ਮੇਰੀ ਮਾਂ ਹੈ, ਮੇਰੇ ਰਿਸ਼ਤੇਦਾਰ ਨੇ, ਨਾਤੀ ਨੇ, ਦੋਸਤ ਨੇ। ਤੇ ਇਹ ਬੇਜ਼ਬਾਨੇ ਕੁਦਰਤ ਦੇ ਨਿਯਮ ਦੇ ਅਨੁਸਾਰ, ਪ੍ਰਕਿਰਤੀ ਦੇ ਤਰੀਕੇ ਦੇ ਨਾਲ ਇਹ ਚੁੱਪਚਾਪ ਖੜੇ ਰਹਿੰਦੇ ਹਨ। ਸਾਨੂੰ ਦਿੰਦੇ ਕੀ ਹਨ? ਔਸ਼ਧੀਆਂ ਦਿੰਦੇ ਹਨ, ਫਲ ਦਿੰਦੇ ਹਨ, ਔਰ ਜਿਹੜੇ ਫਲ ਪੱਕ ਜਾਂਦੇ ਹਨ ਉਹਨਾਂ ਨੂੰ ਆਪਣੇ ਆਪ ਆਪਣੇ ਸਰੀਰ ਨਾਲੋਂ ਅਲੱਗ ਵੱਖ ਕਰ ਦਿੰਦੇ ਹਨ, ਜਿਨ੍ਹਾਂ ਨੂੰ ਅਸੀਂ ਚੱਕ ਕੇ ਵੀ ਖਾ ਲੈਂਦੇ ਹਾਂ, ਜੀਵ ਜੰਤੂ ਵੀ ਖਾ ਲੈਂਦੇ ਹਨ, ਕੀੜੇ ਪਤੰਗੇ ਵੀ ਖਾ ਲੈਂਦੇ ਹਨ, ਆਪਣਾ ਪੇਟ ਭਰ ਲੈਂਦੇ ਹਨ। ਉਸ ਦੇ ਬਦਲੇ ਵਿੱਚ ਬ੍ਰਿਖਾਂ ਨੂੰ ਅਸੀਂ ਕੀ ਦਿੰਦੇ ਹਾਂ? ਇਨਸਾਨ ਕੀ ਦਿੰਦਾ? ਬਹੁਤ ਸਾਰੇ ਪਹਾੜੀ ਜੰਗਲ ਲੱਗੇ ਹੋਏ ਨੇ, ਅਸੀਂ ਕਦੇ ਉੱਥੇ ਬਹੁਤ ਸਾਰਾ ਜਲ ਜਾ ਕੇ ਨਹੀਂ ਪਾਉਂਦੇ। ਛੋਟੇ ਜੰਗਲਾਂ ਵਿੱਚ, ਛੋਟੇ ਦਾਇਰਿਆਂ ਦੇ ਵਿੱਚ ਅਸੀਂ ਇਹ ਸੇਵਾ ਨਿਭਾਉਂਦੇ ਰਹਿੰਦੇ ਹਾਂ, ਜਾਂ ਘਰ ਦੇ ਗਲਿਆਰਿਆਂ ਦੇ ਵਿੱਚ ਇਹ ਸੇਵਾ ਨਿਭਾਉਂਦੇ ਰਹਿੰਦੇ ਹਾਂ। ਪਰ ਕਦੇ ਇਹ ਬੜੇ ਬੋਹੜ ਪਿੱਪਲ ਜਿਹੜੇ ਦੋ ਦੋ ਸਾਲ ਦੇ ਖੜੇ ਆ, ਜਿਹੜੇ ਸਾਡੀਆਂ ਚਾਰ ਚਾਰ ਪੀੜ੍ਹੀਆਂ ਖੱਪ ਗਈਆਂ ਤੇ ਅੱਜ ਵੀ ਉਹ ਬੋਹੜ ਪਿੱਪਲ ਖੜੇ ਨੇ, ਕਦੇ ਵਿਚਾਰ ਕੀਤਾ ਇਨਸਾਨ ਨੇ ਕਿ ਉਹਨਾਂ ਨੇ ਕਿੰਨੀ ਠੰਡ, ਕਿੰਨੀ ਬਰਫ਼, ਕਿੰਨੀਆਂ ਹਨੇਰੀਆਂ, ਕਿੰਨੀ ਧੁੱਪ ਆਪਣੇ ਪਿੰਡੇ ਉੱਪਰ ਝੱਲੀ ਹੈ, ਪਰ ਕਦੇ ਉਹ ਆਪਣੀ ਛਾਂ ਥੱਲੇ ਖੁਦ ਬ੍ਰਿਕਸ਼ ਨਹੀਂ ਬੈਠਿਆ, ਕਦੇ ਉਹਨੇ ਆਰਾਮ ਨਹੀਂ ਕੀਤਾ। ਅਸੀਂ ਇਨਸਾਨ ਜੀਵਨ ਦੇ ਸਿਰਫ ਚੌਵੀ ਘੰਟੇ, ਜਿਨ੍ਹਾਂ ਨੂੰ ਅਸੀਂ ਅੱਠ ਪਹਿਰ ਵੀ ਕਹਿ ਦਿੰਦੇ ਆ, ਕੱਟਣੇ ਹੋਣ ਤਾਂ ਅਸੀਂ ਸੱਤਰ ਤਰ੍ਹਾਂ ਦੇ ਡਰਾਮੇ ਕਰਦੇ ਆ, ਕਿਉਂਕਿ ਇਨਸਾਨ ਦੀਆਂ ਜ਼ਰੂਰਤਾਂ ਬਹੁਤ ਹਨ। ਇਹ ਦੂਸਰਿਆਂ ਨੂੰ ਫਲ ਦੇਣ 'ਚ ਬਹੁਤ ਪਿੱਛੇ ਹੈ। ਪਹਿਲਾਂ ਆਪਣੇ ਕੋਲੇ ਹੋਊ ਤਾਂ ਦੂਸਰਿਆਂ ਨੂੰ ਦੇਊ, ਆਪਣਾ ਪੇਟ ਭਰਿਆ ਹੋਊ ਤਾਂ ਦੂਸਰਿਆਂ ਦਾ ਜਾ ਕੇ ਭਰੂ, ਆਪਣੇ ਸਰੀਰ ਉੱਪਰ ਵਸਤਰ ਹੋਣਗੇ ਤਾਂ ਹੀ ਦੂਸਰਿਆਂ ਨੂੰ ਹੋਰ ਲਿਜਾ ਕੇ ਵੰਡੂ, ਆਪਣੇ ਸਿਰ ਉੱਪਰ ਛੱਤ ਹੋਏਗੀ ਤਾਂ ਹੀ ਵੰਡੂ, ਨਾ ਹੀ ਕਿਸੇ ਵ੍ਰਿਕਸ਼ ਤੇ ਛੱਤ ਹੈ। ਜੇ ਇਹ ਜੀ ਸਕਦੇ ਹਨ ਤਾਂ ਇਨਸਾਨ ਵੀ ਜੀ ਸਕਦੇ ਹਨ, ਪਰ ਇਨਸਾਨ ਇਹਨਾਂ ਵ੍ਰਿਕਸ਼ਾਂ ਤੋਂ ਬਿਨਾਂ, ਇਹਨਾਂ ਦੀ ਆਕਸੀਜਨ ਲਏ ਤੋਂ ਬਿਨਾਂ ਨਹੀਂ ਜੀ ਸਕਦਾ। ਸੋ ਜਿੰਨੇ ਵੀ ਸਾਡੇ ਧਰਮਾਂ ਵਿੱਚ, ਮੈਂ ਹੁਣ ਇਹ ਗੱਲ ਕਹਿਣੀ ਨਹੀਂ ਚਾਹੁੰਦਾ, ਮੇਰਾ ਮਨ ਵੀ ਹੈ ਮੈਂ ਆਖ ਦੇਵਾਂ, ਇੱਕ ਸੌ ਚਾਲੀ ਕਰੋੜ ਦੀ ਆਬਾਦੀ ਸਾਡੇ ਦੇਸ਼ ਦੀ ਹੈ, ਅੱਠ ਸੌ ਕਰੋੜ ਪੂਰੇ ਸੰਸਾਰ ਦੀ ਹੈ। ਤੇ ਹਿੰਦੂ ਔਰ ਸਿੱਖ, ਜੈਨੀ, ਬੋਧੀ, ਇਹ ਲੋਕਾਂ ਦੇ ਜ਼ਿਆਦਾ ਪਰਿਵਾਰਾਂ ਵਿੱਚ ਸੰਸਕਾਰ ਹੁੰਦੇ ਨੇ। ਅੰਗਰੇਜ਼ ਔਰ ਮੁਸਲਮਾਨ, ਮੁਹੰਮਦਨ ਦਫਨਾਉਂਦੇ ਨੇ, ਪਰ ਲੱਕੜ ਉੱਥੇ ਵੀ ਲੱਗਦੀ ਹੈ ਤਬੂਤ ਰਾਹੀਂ। ਪਰ ਅਸੀਂ ਕਿੱਥੋਂ ਲਈਏ ਲੱਕੜ? ਇਸੇ ਬ੍ਰਿਕਸ਼ ਤੋਂ। ਲੱਕੜ ਬੰਦੇ ਨੂੰ ਕੀ ਆਖਦੀ ਹੈ? ਮੈਂ ਉੱਨੀ ਸੌ ਚੁਰਾਨਵੇਂ ਦੇ ਵਿੱਚ ਬੋਲੀ ਸੀ ਇਹ ਗੱਲ, ਸਿੱਧਵਾਂ ਬੇਟ, ਜਿਹਨੂੰ ਆਪਾਂ ਇੱਕ ਦਿਨ ਮਨਾਉਂਦੇ ਹਾਂ ਜਿਹੜਾ ਬ੍ਰਿਕਸ਼ਾਂ ਦਾ, ਉਸ ਦਿਨ ਲੱਕੜ ਔਰ ਬ੍ਰਿਕਸ਼ ਕੀ ਕਹਿੰਦਾ, ਐ ਬੰਦੇ, अब जो जी चाहे तू बना ले मुझे, अब जो जी चाहे तू बना ले मुझे, खिड़की दरवाजे पेटी, चाहे तू जला ले मुझे, एक दिन आएगा मैं तेरे को अपने साथ ले जाकर राख कर दूंगी। ਇਹ ਲੱਕੜ ਆਖਦੀ ਹੈ ਇਨਸਾਨ ਨੂੰ। ਪਰ ਕੋਸ਼ਿਸ਼ ਕਰੋ ਜੀਵਨ ਦੇ ਵਿੱਚ ਜਿੰਨੇ ਬ੍ਰਿਕਸ਼ ਤੁਸੀਂ ਲਾ ਸਕੋ, ਵੱਢਣ ਵਾਲਿਆਂ ਦੀ ਗੱਲ ਨੂੰ ਛੱਡ ਦਿਓ, ਇਹ ਕਰਮ ਆਪਣਾ ਆਪਣਾ, ਪਰ ਜਿੰਨੇ ਤੁਸੀਂ ਲਾ ਸਕੋ, ਜਿੰਨੇ ਤੁਸੀਂ ਸੇਵਾ ਕਰ ਸਕੋ, ਜਿੰਨੇ ਪਾਲ ਸਕੋ, ਉਨੀ ਸੇਵਾ ਕਰੋ। ਮੈਂ ਗ੍ਰੀਨ ਮਿਸ਼ਨ ਪੰਜਾਬ ਦੇ ਸਾਰੇ ਹੀ ਅਹੁਦੇਦਾਰਾਂ ਨੂੰ, ਜਿਹੜੇ ਦਿਨ ਰਾਤ ਸਾਡੇ ਨਾਲੋਂ ਵੱਧ, ਅਸੀਂ ਤਾਂ ਨਲਾਇਕ ਲੋਕ ਹਾਂ, ਸੰਸਾਰ ਤੇ ਆਏ ਹੋਏ ਹਾਂ, ਅਸੀਂ ਤਾਂ ਕੋਈ ਸੇਵਾ ਕਰਦੇ ਹੀ ਨਹੀਂ, ਜਿੰਨੀ ਇਹ ਮਿਹਨਤ ਕਰ ਰਹੇ ਨੇ, ਪਰਮਾਤਮਾ ਇਹਨਾਂ ਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।